ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਦਾ ਚੌੜਾ ਮੱਥਾ, ਜਿਵੇਂ ਜਿਵੇਂ ਆਪ ਜੀ ਦੀ ਅਵਸਥਾ ਵੱਡੀ ਹੁੰਦੀ ਜਾਂਦੀ ਹੈ, ਤਿਵੇਂ ਤਿਵੇਂ ਆਪ ਜੀ ਬਹੁਤ ਬਿਰਾਗ, ਤਿਆਗ ਤੇ ਅਨੁਰਾਗ ਦੇ ਵਿੱਚ ਲੀਨ ਹੋਈ ਜਾਂਦੇ ਨੇ। ਸ੍ਰੀ ਗੁਰੂ ਤੇਗ ਬਹਾਦਰ ਸੋਹੈ, ਨਰ ਨਾਰੀ ਪਿਖ ਮੋਹਿਤ ਹੋਹੈ। ਇਤਨਾ ਸੋਹਣਾ ਸਰੂਪ, ਜਿਹੜਾ ਵੀ ਕੋਈ ਵੇਖਦਾ ਹੈ ਮੋਹਿਤ ਹੋਈ ਜਾਂਦਾ ਹੈ। ਸਮ ਪਿਤਾ ਕੇ ਡੀਲ ਡੋਲ ਡੀਲੰ, ਪਿਤਾ ਦੇ ਸਮਾਨ ਡੀਲ ਡੌਲ ਸਰੀਰ, ਉੱਚਾ ਲੰਬਾ ਤੇ ਭਰਵਾਂ ਕੱਦ ਹੈ। ਕਵੀ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਉਸੇ ਤਰ੍ਹਾਂ ਦਾ ਜੁੱਸਾ, ਉਸੇ ਤਰ੍ਹਾਂ ਦੇ ਅੰਗ ਪ੍ਰਤੰਗ ਪਿਤਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵਰਗੇ। ਔਰ ਮੁਖੜਾ ਚੰਦ ਸਮ ਸੁਸੀਲੰ, ਨੇਕਲੰਕੀ ਚੰਦਰਮਾ ਵਰਗਾ ਮੁਖੜਾ ਤੇ ਸਹਿਣਸ਼ੀਲ ਸੁਭਾਅ। ਭੁਜਾ ਅਜਾਨ, ਆਪ ਜੀ ਦੀਆਂ ਬਾਹਾਂ ਬੜੀਆਂ ਬੜੀਆਂ ਲੰਬੀਆਂ ਹਨ। ਆਜੁਤ ਛਾਤੀ, ਤੇ ਛਾਤੀ ਬੜੀ ਚੌੜੀ ਹੈ, ਹਿੱਕ ਚੌੜੀ, ਬਾਹਾਂ ਜਿਹੜੀਆਂ ਨੇ ਅਜਾਨ ਗੋਡਿਆਂ ਨੂੰ ਕਹਿੰਦੇ, ਗੋਡਿਆਂ ਤੋਂ ਵੀ ਹੇਠਾਂ ਜਾਂਦੀਆਂ ਨੇ। ਇਹ ਮਹਾਂਪੁਰਖਾਂ ਦੀ, ਸਤਪੁਰਖਾਂ ਦੀ ਨਿਸ਼ਾਨੀ ਹੁੰਦੀ ਆਜਾਨ।